ਮਾਰੀ ਤਖਤਾਂ ਨੂੰ ਲਾਈਆਂ ਕੰਡਿਆਂ ਉੱਤੇ ਸੇਜਾਂ ਨੇ। ਇਤਿਹਾਸ ਗਵਾਹੀ ਭਰਦਾ ਏ, ਅਸੀਂ ਜ਼ੁਲਮਾਂ ਅੱਗੇ ਹਾਰੇ ਨੀ। ਤੈਨੂੰ ਅੱਤਵਾਦੀ ਲੱਗਦੇ ਆ, ਅਸੀਂ ਬਾਗੀਆਂ ਸਰਕਾਰੇ ਨੀ। ਤੈਨੂੰ ਅੱਤਵਾਦੀ ਲੱਗਦੇ ਆ, ਅਸੀਂ ਬਾਗੀਆਂ ਸਰਕਾਰੇ ਨੀ। ਤੂੰ ਭੁੱਲ ਗਈ ਏ ਅਹਿਸਾਨਾਂ ਨੂੰ, ਤੇਰਾ ਸਿਸਟਮ ਹੋ ਬੇਕਾਰ ਗਿਆ। ਸਾਡਾ ਦਸਮ ਪਿਤਾ ਤੇਰੇ ਦੇਸ਼ ਲਈ ਸਾਰਾ ਸਰਬੰਸ ਹੀ ਵਾਰ ਗਿਆ। ਗਲ ਪਿਸਟਲ, ਹੱਥ ਵਿੱਚ ਤੀਰ ਜਿਹਦੇ, ਤੈਨੂੰ ਸੁਪਨੇ ਵਿੱਚ ਡਰਾਉਂਦਾ ਏ। ਤੂੰ ਜਦ ਵੀ ਦਿੱਲੀਏ ਜਵਾਨ ਹੋਈ, ਪੰਜਾਬ ਵਿਆਉਣ ਹੀ ਆਉਂਦਾ ਏ। ਸਾਨੂੰ ਲੜਨੇ ਦਾ ਚੜਚਾ ਜਾਂਦਾ ਜਦ ਵੀ ਵੈਰੀ ਲਲਕਾਰੇ ਨੀ। ਤੈਨੂੰ ਅੱਤਵਾਦੀ ਲੱਗਦੇ ਆ, ਅਸੀਂ ਬਾਗੀਆਂ ਸਰਕਾਰੇ ਨੀ। ਤੈਨੂੰ ਅੱਤਵਾਦੀ ਲੱਗਦੇ ਆ, ਅਸੀਂ ਬਾਗੀਆਂ ਸਰਕਾਰੇ ਨੀ। ਅਸੀਂ ਰੱਸੀ ਚੁੰਮੇ ਫਾਂਸੀਆਂ ਦੇ, ਚਰਖੇ ਨਾਲ ਮਿਲੀ ਆਜ਼ਾਦੀ ਨਾ। ਜਿਹੜੀ ਪੀਯੂ ਤੇ ਤੁਸੀਂ ਅੱਖ ਰੱਖੀ, ਔ ਸੀ ਤੇ ਰਹਿਣੀ ਸਾਡੀ ਆ। ਹੱਕ ਆਪਣੇ ਲੈਣੇ ਜਾਣਦੇ ਆ, ਹਿੱਕਾਂ ਗੋਲੀਆਂ ਅੱਗੇ ਤਾਣਦੇ ਆ। ਲੰਡਨ ਜਾ ਵੈਰੀ ਠੋਕੇ ਜੋ, ਅਸੀਂ ਫੈਨ ਵੀ ਉਸ ਜਵਾਨ ਦੇ ਆ। ਕਿਉਂ ਚੱਕਣ ਲਈ ਮਜਬੂਰ ਕਰੇ ਸਾਨੂੰ ਅਸਲੇ ਫੇਰ ਦੁਬਾਰੇ ਨੀ। ਤੈਨੂੰ ਅੱਤਵਾਦੀ ਲੱਗਦੇ ਆ, ਅਸੀਂ ਬਾਗੀਆਂ ਸਰਕਾਰੇ ਨੀ। ਤੈਨੂੰ ਅੱਤਵਾਦੀ ਲੱਗਦੇ ਆ, ਅਸੀਂ ਬਾਗੀਆਂ ਸਰਕਾਰ।